Thank you. ਸਮੇਂ ਦੀ ਵੱਡੀ ਖਬਰ ਆ ਰਹੀ ਹੈ ਦੱਸ ਦਈਏ ਆ ਸਵੇਰੇ ਤੜਕੇ 5:30 ਵਜੇ ਸਮਰਾਲੇ ਦੇ ਨੇੜੇ ਪਿੰਡ ਰੋਲੀਆਂ ਦੇ ਕੋਲ ਇੱਕ ਦਰਦਨਾਖਾ ਹਾ사 ਵਾਪਰਿਆ ਇੱਕ ਟੂਰਿਸਟ ਬੱਸ ਅਤੇ ਸੜਕ ਦੇ ਵਿਚਾਲੇ ਖੜੇ ਟਰਾਲੇ ਵਿੱਚ ਦਰਦਨਾਖਾ ਹਾ사 ਹੋਇਆ ਹੈ ਜਿਸ ਵਿੱਚ ਦਰਜਨਾ ਯਾਤਰੀ ਜ਼ਖਮੀ ਹੋ ਗਏ ਨੇ ਅਤੇ ਦੋ ਯਾਤਰੀਆਂ ਦੀ ਮੌਤ ਤੱਕ ਹੋ ਗਈ ਹੈ ਦੱਸ ਦਈਏ ਮਰਨ ਵਾਲੀਆਂ ਦੋਨੇ ਔਰਤਾਂ ਸਨ ਜ਼ਖਮੀਆਂ ਨੂੰ ਸਮਰਾਲੇ ਦੇ ਸਿਵਲ ਹਸਪਤਾਲ ਦੇ ਵਿੱਚ ਐਂਬੂਲੈਂਸ ਰਾਹੀਂ ਭੇਜਿਆ ਗਿਆ ਤੇ ਪ੍ਰਾਪਤ ਜਾਣਕਾਰੀ ਅਨੁਸਾਰ 8 ਮਈ ਨੂੰ ਇੱਕ ਮਹੀਨੇ ਲਈ ਇੰਦੌਰ ਤੋਂ ਸ਼ੁਰੂ ਹੋਈ ਕਰੀ 50 ਤੋਂ 60 ਯਾਤਰੀਆਂ ਦੀ ਧਾਰਮਿਕ ਟੂਰਿਸਟ બસ ਯਾਤਰਾ ਚੱਲ ਰਹੀ ਸੀ ਤੇ ਜਦੋਂ ਯਾਤਰੀ ਰਾਤ ਹਰੀਦੁਆਰ ਤੋਂ ਅੰਮ੍ਰਿਤਸਰ ਨੂੰ ਜਾ ਰਹੇ ਸਨ ਤਾਂ ਸਮਰਾਲੇ ਦੇ ਨੇੜਲੇ ਪਿੰਡ ਰੋਲਿਆ ਦੇ ਕੋਲ ਸਵੇਰੇ 5:30 ਵਜੇ ਸੜਕ ਦੇ ਖੜੇ ਟਰਾਲੇ ਦੇ ਪਿੱਛੇ ਪਿਛਲੇ ਪਾਸੇ ਜਿਹੜੇ ਨੇ ਪਿਛਲੇ ਪਾਸੇ ਦੇ ਨਾਲ ਟੂਰਿਸਟ ਬੱਸ ਦੀ ਟੱਕਰ ਹੋਈ ਤੇ ਟੱਕਰ ਇੰਨੀ ਭਿਆਨਕ ਸੀ ਕਿ ਟੂਰਿਸਟ ਬੱਸ ਦਾ ਇੱਕ ਪਾਸਾ ਤਾਂ ਜਿਹੜਾ ਹੈ ਉਹ ਉਸਤੇ ਪਰਖੱਜੇ ਤੱਕ ਉੱਡ ਗਏ ਨੇ ਤੇ ਮਾਹੌਲ ਜਿਹੜਾ ਹੈ ਚਿੰਕਾ ਵਿੱਚ ਬਦਲ ਗਿਆ ਹਰ ਕੋਈ ਜਾਨ ਬਚਾਉ ਦੀਆਂ ਚਿੰਖਾ ਮਾਰਨ ਲੱਗ ਪਿਆ ਇਹ ਦਰਦਨਾਖ ਖਾਸੇ ਦੀ ਆਵਾਜ਼ ਦੂਰ ਦੂਰ ਪਿੰਡਾਂ ਤੱਕ ਸੁਣਾਈ ਦਿੱਤੀ ਤੋਂ ਬਾਅਦ ਆਲੇ ਦੁਆਲੇ ਪਿੰਡਾਂ ਦੇ ਲੋਕਾਂ ਨੇ ਮੌਕੇ ਤੇ ਪਹੁੰਚ ਕੇ ਲੋਕਾਂ ਨੂੰ ਬਸ ਵਿੱਚੋਂ ਬਾਹਰ ਕੱਢਿਆ ਇਸ ਦੌਰਾਨ ਦੋ ਯਾਤਰੀਆਂ ਦੀ ਮੌਤ ਹੋ ਗਈ ਹੈ ਅਤੇ ਦੋ ਔਰਤਾਂ ਜਿਹੜੀਆਂ ਨੇ ਦੱਸਿਆ ਜਾ ਰਿਹਾ ਹੈ ਕਿ ਦੋ ਔਰਤਾਂ ਦੀ ਮੌਤ ਹੋਈ ਹੈ ਤੇ ਦਰਜਨਾ ਯਾਤਰੀ ਜਿਹੜੇ ਨੇ ਉਹ ਜ਼ਖਮੀ ਹੋ ਗਏ ਨੇ ਸਮਰਾਲਾ ਪੁਲਿਸ ਮੌਕੇ ਤੇ ਪਹੁੰਚੀ ਗਈ ਹੈ ਤੇ ਰਾਹਤ ਕਾਰਜ ਜਿਹੜਾ ਹੈ ਉਸ ਤੇ ਵਿੱਚ ਡੁੱਟ ਗਏ ਤੇ ਜ਼ਖਮੀਆਂ ਨੂੰ ਸਮਰਾਲੇ ਦੇ ਸਰਕਾਰੀ ਹਸਪਤਾਲ ਲਿਆਂਦਾ ਗਿਆ ਅਤੇ ਮੁੱਢਲੀ ਸਹਾਇਤਾ ਜਿਹੜੀ ਹੈ ਉਹ ਸ਼ੁਰੂ ਕਰ ਦਿੱਤੀ ਗਈ ਇਸ ਮੌਕੇ ਤੇ ਪਿੰਡ ਨਿਵਾਸੀ ਹੈਪੀ ਸਿੰਘ ਨੇ ਕੀ ਕਿਹਾ ਹੈ ਕਿ ਜਾਣਕਾਰੀ ਦਿੱਤੀ ਹੈ ਕਿਸ ਤਰ੍ਹਾਂ ਨਾਲ ਇਹ ਹਾਸਾ ਵਾਪਰਿਆ ਤੇ ਉਹ ਕਿਸ ਤਰ੍ਹਾਂ ਨਾਲ ਪਿੰਡ ਦੇ ਲੋਕਾਂ ਦੇ ਨਾਲ ਉੱਥੇ ਪਹੁੰਚੇ ਤੇ ਪੀੜਤ ਯਾਤਰੀ ਜਿਹੜੇ ਨੇ ਹੇਮਤ ਪਟੀਦਾ ਉਹਨਾਂ ਦਾ ਕੀ ਕਹਿਣਾ ਹੈ ਕਿ ਇਹ ਹਾਸਾ ਕਿਸ ਤਰ੍ਹਾਂ ਨਾਲ ਵਾਪਰਿਆ ਉਹ ਦੇਖਦੇ ਆਂ। ਸਾਡੇ ਪਿੰਡ ਸਾਡੇ 5 ਵਜੇ ਹਰੇ ਟਰੱਕ ਦੇ ਵਿੱਚ ਬਸਤ ਜਾਂਦੇ ਜੀ ਸਿੱਧੀ ਟੱਕਰ ਵੱਜੀ ਤੇ ਸਾਡੇ ਪਿੰਡ ਕਾਫੀ ਬਾਜਾਂ ਆਈਆਂ ਚੀਕਾਂ ਆਈਆਂ ਜਿ ਸਾਡਾ ਸਾਰਾ ਪਿੰਡ ਭੱਜਿਆ ਆਇਆ। 35 ਕੇ ਵਾਰੀਆਂ ਨੂੰ ਕੱਢਿਆ ਬਾਹਰ ਤੇ ਦੋ ਦੋ ਜਣਿਆਂ ਦੀ ਡੈਥ ਵੀ ਹੋ ਗਈ ਤੇ ਕਾਫੀ ਖਤਰਨਾਕ ਹਸਤਾ ਹੋਇਆ ਏ ਆਪਣੇ ਕੀ ਕਾਫੀ ਜਣਿਆਂ ਦੇ ਕਿੰਨੇ ਕ ਬੰਦੇ ਲੱਦਦੇ ਸੀ ਬੱਸ 'ਚ ਕਿੰਨੇ ਕ ਬੰਦੇ ਸਵਾਰ ਹੋਣਗੇ ਹੌਣਗੇ ਵੀਰੇ 50 60 ਹੁੰਦੇ 50 60 ਦਿੰਦੇ ਟਰਾਲੇ 'ਮੇ ਠਾਉਂਦਿਆ ਬੱਸ ਵਾਲੇ ਨੇ ਰਾਤ ਭਰ ਸਭ ਸੈਲਰੀ ਬੱਸ ਤਾਂ ਹਸਿਆ ਜੀ बस हरिद्वार से आ थे थीर्थ थी यात्री कितने लोग थे पचास लोग थे रोड हाँ। के ऊपर ही था, था। अभी कितने लगी है थोड़ी थोड़ी लगी है सबको बिशे की यात्री को लगी है ठीक है सब ज्यादा ज्यादा किसी को लगी है आपको जाना कहाँ था अमृतसर जा रहे थे हरिद्वार से बच्चे भी हैं बच्चे भी हैं भी है अभी ये लगी। आ, कमर में लगी है कितने बजे हुआ था ये सुबह सुबह छह बजे हुआ साढ़े पाँच बजे पाँच बजे होंगे देहांत तो नहीं है तभी नींद में थे क्या लगता है ड्राइवर को नींद वगैरह आ गई ड्राइवर को झपके आ गई नींद की रात भर से गाड़ी चला रहा <laughs> ਪੇਸਾਬ ਕਰਨੇ ਲਈ ਵੀ ਨਹੀਂ ਰੋਕਾ ਉਸਨੇ ਗਾੜੀ ਡਰਾਈਵਰ ਠੀਕ ਹੈ ਡਰਾਈਵਰ ਤਾਂ ਭੱਗ ਗਿਆ ਗਾੜੀ ਵਿੱਚੋਂ ਜੀ ਇੱਕ ਪੂਰੇ ਸਵਾਸੀ ਐਮਪੀ ਤੋਂ ਧਾਰਮਿਕ ਯਾਤਰਾ ਤੇ ਆਏ ਸੀ ਜਿਹੜਾ ਇੱਕ ਟਰਾਲਾ ਖਰਾਬ ਹੋਣ ਕਰਕੇ ਇੱਥੇ ਖੜਾ ਸੀ ਉਹਦੇ ਵਿੱਚ ਵੀਰੇ 5:30 ਵਜੇ ਜਿਹੜਾ ਰੋਡ ਐਕਸੀਡੈਂਟ ਹੋਇਆ ਹੈ ਉਹਦੇ ਵਿੱਚ ਦੋ ਕੈਜੂਅਲਟੀ ਹੋਈ ਹੈ ਦੋ ਲੇਡੀ ਦੀ ਡੈਥ ਹੋਈ ਹੈ ਤੇ 12 ਬੰਦੇ ਦੇ ਲੱਗੇ ਇੰਜਰਡ ਹੋਏ ਕਿੱਥੇ ਨੂੰ ਜਾ ਰਹੀ ਸੀ ਬੱਸ ਇਹ বাস ਅੰਮ੍ਰਿਤਸਰ ਹਰਦੌਰ ਤੋਂ ਅੰਮ੍ਰਿਤਸਰ ਜਾ ਰਹੀ ਸੀ ਉਹਦਾ ਆਪਣੀ ਮਾਤਾ ਬੈਸ਼ਕੁਰੀ ਸੀ ਜੇ ਟਰਾਲਾ ਸੀ ਜੀ ਇਹ ਤਾਂ ਫੜਿਆ ਗਿਆ ਬੰਦੇ ਨੂੰ ਰੋਡ ਕਿੱਥੇ ਆ ਨਾ ਨਹੀਂ ਹਜੇ ਡਰਾਈਵਰ ਦਾ ਭੱਜਿਆ ਆ ਟਰਾਲਾ ਰੋਡ ਤੇ ਖੜਾ ਹੋਇਆ ਖੜਾ ਜਿੱਡ ਕਿਲੇ ਦੇ ਬੰਦੇ ਬੰਦੇ ਵਾਰਾ ਮੰਦਰ ਜਿੱਡ ਉਹਨਾਂ ਨੂੰ ਹਸਪਤਲ ਤੋਂ ਚਾ ਲੈ ਉਹਨਾਂ ਨੂੰ ਹਸਪਤਲ ਤੋਂ ਰੋਡ ਐਸ ਐਚ ਯੂ ਸਭ ਲੋਕ ਗਏ ਜੈਟ ਬੋਡੀ ਕੱਢ ਲਈ ਹਾਂਜੀ ਹਾਂ ਕੀ ਲੱਗਦਾ ਬਾਕੀ ਕੀ ਸੀਰੀਅਸ ਹੈ ਬੰਦੇ ਵਾਰਾ ਮੰਦਰ ਜਿੱਡ ਬਾਕੀ ਖੜਾ ਸ਼ਾਹੀ ਭਈ ਹੈ ਜਿਹੜਾ ਚੌਂਦੇ ਦਾ ਜਿਹੜਾ ਰਿਪੋਰਟ ਉਹ ਜਿਆਦਾ ਲੱਗੀ ਬਹੁਤ ਹੀ ਜਿਹੜੀ ਮੰਦਭਗੀ ਘਟਨਾ ਹੈ ਜਿਹੜਾ ਹੁਣ ਗੋੜ ਦੇ ਪਮਾਏ ਖਰਾਬ ਵੀ ਖੜਾ ਸੀ ਇਹਦੇ ਖਾਤੇ ਅਸੀਂ ਜਿਹੜਾ ਕੇਜਿਸਟਰ ਕਰਾਇਆ ਨਾ ਪਰ ਉਹ ਜਿਹੜਾ ਮਾਈਕ ਨੇ ਜਨੀ ਫਲਾਸ਼ਾ ਪ੍ਰੋਗਰਾਮ ਸੀ